ਤੇ ਵਾਹਿਗੁਰੂ ਜੀ, ਇੱਧਰ ਧਰ ਲਿਆ ਆਪਾਂ ਨੇ ਪਾਣੀ, ਇੱਧਰ ਲਾ ਲਿਆ ਗੈਸ ਤੇ ਇੱਧਰ ਪਾਣੀ ਆਪਣਾ ਗਰਮ ਹੁੰਦਾ, ਆਪਾਂ ਦਿਖਾਉਣੇ ਆ ਹੁਣ ਤੁਹਾਨੂੰ। ਤੇ ਅੱਜ ਆਪਾਂ ਕੀ ਕਰਦੇ ਆ, ਧੋਣੇ ਆ ਪੋਣੇ। ਇਹ ਦੇਖੋ ਕਿੰਨੇ ਥੰਧਿਆਈ ਥੰਧੂਈ ਲੱਗ ਜਾਂਦੀ ਆ ਹਨਾ, ਦਾਗ ਪੈ ਜਾਂਦੇ ਨੇ ਰੋਟੀਆਂ ਵਾਲੇ। ਮੈਂ ਰੱਖੇ ਸੀਗੇ ਦੋ ਇਕੱਠੇ ਕਰਕੇ, ਦੋ ਤਿੰਨ। ਇਹ ਦੇਖੋ, ਇਹਨਾਂ ਨੂੰ ਧੋਣੇ ਆਪਾਂ ਹੁਣ। ਇਹ ਦੇਖੋ, ਇਹ ਸੂਤੀ ਸੀਗਾ, ਰੋਟੀ ਗਰਮੀ ਕਰਕੇ ਨਾ ਜੁੜ ਜਾਂਦੇ ਨੇ ਨਾਲ, ਇਹਦੇ ਕਰਕੇ ਨਾਲ ਜੁੜ ਜਾਂਦੀ ਹੈ, ਗਰਮੈਸ਼ ਕਰਕੇ ਪੋਣੇ ਨਾਲ ਜੁੜ ਜਾਂਦੇ ਨੇ। ਤੇ ਇੱਕ ਇਹ ਸੀਗਾ, ਇਹਨੂੰ ਵੀ ਧੋ ਲੈਂਦੇ ਆ। ਦੇਖੋ ਥੰਧਿਆਈ ਲੱਗ ਗਈ, ਕੱਲ੍ਹ ਮੈਂ ਪਰੌਂਠੇ ਲਾਤੇ, ਥੰਧਿਆਈ ਨਾਲ ਲੱਗ ਗਈ। ਦਿਖਾਉਣੀ ਆ ਹੁਣ ਆਪਾਂ ਤੁਹਾਨੂੰ। ਇਹ ਧੋਣੇ ਆ ਇਹਨਾਂ ਨੂੰ, ਇਹਨਾਂ ਨੂੰ ਕਿਵੇਂ ਧੋਣੇ ਆ ਦਿਖਾਉਣੇ ਆਪਾਂ ਨਵੇਂ ਤਰੀਕੇ ਨਾਲ। ਇਹਨਾਂ ਨੂੰ ਸਾਫ਼ ਕਰਾਂਗੇ ਬਿਨਾਂ ਕਿਸੇ ਵੀ, ਬਿਨਾਂ ਮਲੇ ਤੇ ਸਾਬਣ ਲਾਏ ਬਿਨਾਂ ਕਿਵੇਂ ਧੋਣੇ ਆ। ਇੱਧਰ ਧਰ ਲਿਆ ਆਪਾਂ ਨੇ ਪਾਣੀ ਤੇ ਇੱਧਰ ਪਾ ਲਿਆ ਨੇ ਸਰਫ। ਸਰਫ ਪਾ ਕੇ ਹੁਣ ਇਹਨੂੰ ਰਿੰਨਦੇ ਆਪਾਂ। ਤੇ ਲਓ ਜੀ, ਇਹਨੂੰ ਰਿੰਨੀਏ ਪਹਿਲਾਂ ਆਪਾਂ ਚੰਗੀ ਤਰ੍ਹਾਂ ਤੇ ਰਿੱਝਦਾ ਤੇ ਨਾਲੇ ਤਾਂ ਇਹ ਭਾਂਡਾ ਸਾਫ਼ ਹੋ ਜੂਗਾ। ਇਹ ਹੈਗਾ ਸਿਲਵਰ ਦਾ, ਜਿੰਨਾ ਮਰਜ਼ੀ ਮਾਂਜ ਲੈ ਇਹਨੂੰ, ਇਹ ਹਜੇ ਕਹਿੰਦਾ ਇਹ ਮੇਰੇ ਵਰਗਾ ਕਾਲਾ ਪੀਲਾ। ਤੇ ਲਓ ਜੀ, ਇਹਨੂੰ ਰਿੱਝਣ ਦਿੰਦੇ ਆਪਾਂ, ਫਿਰ ਪਾਉਣੇ ਇਹਦੇ ਵਿੱਚ ਬੇਪਾਹਾਂ। ਲਓ ਜੀ, ਪਾਣੀ ਹੋ ਗਿਆ ਆਪਣਾ ਗਰਮ ਤੇ ਹੁਣ ਦੇਖੋ ਇਹਨਾਂ ਨੂੰ ਪਾਉਣੇ ਆਪਾਂ। ਦੇਖੋ ਪਾਉਣੇ ਇਹਦੇ ਵਿੱਚ ਕੱਲਾ ਕੱਲਾ ਕਰਕੇ ਤੇ ਡੋਬ ਦਿੰਦੇ ਆ ਹਨਾ, ਤੇ ਇਹਦੇ ਨਾਲ ਡੋਬ ਦਿੰਦੇ ਆਪਾਂ ਚਿਮਟੇ ਨਾਲ, ਇਸ ਤਰ੍ਹਾਂ ਕਰਕੇ ਡੋਬ ਦਈਏ। ਗਰਮ ਬਾਹਲਾ ਪਾਣੀ ਤੇ ਇਹਦੇ ਕਰਕੇ ਡੋਬ ਕੇ ਫਿਰ ਇਹ ਦੇਖੋ ਥੰਧਿਆਈ, ਦਾਲ ਦੂਲ ਵੀ ਡੁੱਲ ਜਾਂਦੀ ਹੈ ਕਈ ਵਾਰੀ ਨਾ ਆਪਾਂ ਤੋਂ। ਦੇਖੋ ਨਿਕਲ ਰਿਹਾ ਥੰਧਿਆਈ, ਦੇਖੋ ਪੀਲੀ ਪੀਲੀ ਪੀਲਕ। ਤੇ ਡੁੱਬ ਤੇ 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 ਲਓ ਜੀ, ਇਹਨੂੰ ਡੋਬ ਦਈਏ, ਰਿੱਝਣਗੇ ਇਹ ਥੋੜ੍ਹੇ ਜਿਹੇ, ਦਸ ਪੰਦਰਾਂ ਮਿੰਟ ਰਿੱਝਣਗੇ, ਫਿਰ ਦੇਖਾਂਗੇ ਆਪਾਂ ਨੂੰ। ਰਿੱਝਣ ਦੇ ਨਾਲੇ ਤਾਂ ਮੈਲ ਉਗਲ ਜੂਗੀ, ਇਹ ਥੰਧਿਆਈ ਜੀ ਸਾਰੀ ਲਹਿ ਜਾਣੀ ਆ। ਇਹ ਦੇਖੋ ਹਨਾ, ਇੱਥੇ ਨੂੰ ਸਾਈਡ ਤੇ ਪਾਣੀ ਨਹੀਂ ਜਾਂਦਾ, ਵਿਚਾਲੇ ਆਲੇ ਦੁਆਲੇ ਪਾਣੀ ਜਾਂਦਾ। ਇੱਥੇ ਦੱਬ ਦਈਏ ਇਹਨੂੰ ਆਪਾਂ ਹਨਾ ਚੰਗੀ ਤਰ੍ਹਾਂ, ਉਬਾਲੇ ਮਾਰਦਾ ਪੂਰਾ। ਦੇਖੋ ਪਾਣੀ ਕਿੰਨਾ ਉਹ ਹੋ ਗਿਆ, ਪਤਾ ਲੱਗਦਾ ਪਾਣੀ ਦਾ। ਤੇ ਲਓ ਜੀ, ਤੇ ਤੇ ਇਹਨੂੰ ਰਿੰਨਣ ਦਿਆਂਗੇ ਥੋੜਾ ਟਾਈਮ, ਰਿੱਝੇ। ਦੇਖੋ, ਇਹ ਦੇਖੋ ਜੀ। ਤੇ ਲੋ ਜੀ, ਦੇਖੋ ਪਾਣੀ ਦਾ ਫਰਕ ਪੈ ਗਿਆ ਕਿੰਨਾ, ਰਿੱਝ ਰਿਹਾ, ਰਿੱਝ ਰਿੱਝ ਕੇ ਐਵੇਂ ਰਿੱਝ ਜਾਣੇ ਨੇ। ਤੇ ਥੰਧਿਆਈ ਨਹੀਂ ਫਿਰ ਲਹਿੰਦੀ, ਨਹੀਂ ਐਵੇਂ ਥੰਧਿਆਈ ਵਧੀਆ ਲਹਿ ਜੂਗੀ ਥੋੜ੍ਹੀ ਜਿਹੀ। ਇਹ ਦੇਖੋ ਰਿੱਝ ਜੂਗਾ। ਤੇ ਲੋ ਜੀ, ਤੇ ਲੋ ਜੀ, ਤੇ ਲੋ ਜੀ, ਘੱਟ ਕਰ ਦਈਏ ਇਹਨੂੰ ਗੈਸ ਨੂੰ ਥੋੜ੍ਹਾ ਜਿਹਾ। ਇਹ ਦੇਖੋ, ਉਬਾਲੇ ਮਾਰਦਾ ਦੇਖੋ, ਹੁਣ ਤਾਂ ਘੱਟ ਕਰਤਾ ਮੈਂ, ਫਿਰ ਵੀ ਰਿੱਝਦਾ ਹਨਾ। ਤੇ ਥੱਲੇ ਕਰ ਦੇਣਾ ਇਹਨਾਂ ਨੂੰ, ਉੱਧਰਲਾ ਪਾਸਾ ਥੱਲੇ ਕਰ ਦੇਣੇ ਆ। ਤੇ ਲਓ ਜੀ, ਰਿੱਝਦਾ ਹੁਣ ਇਹਨੇ ਘੱਟ ਕਰਤਾ ਥੋੜ੍ਹਾ ਜਿਹਾ, ਬੰਦ ਕਰ ਦਈਏ ਇਹਨੂੰ। ਤੇ ਲਓ ਜੀ, ਇਹ ਲਾ ਲਏ ਆਪਾਂ ਨੇ, ਕੱਢ ਲਏ, ਠੰਡੇ ਹੋ ਗਏ। ਹੁਣ ਇਹਦੇ ਵਿੱਚ ਛਿੜਦੇ ਆਪਾਂ। ਇਹ ਦੇਖੋ ਕਿੰਨੀ ਮੈਲ ਨਿਕਲੀ ਆਈ ਹੈ, ਦੇਖੋ ਕਿੰਨਾ ਜ਼ਿਆਦੇ। ਹੁਣ ਇਹਨਾਂ ਨੂੰ ਧੋਨੇ ਆ, ਪਾਣੀ ਛੱਡੀਏ, ਟੂਟੀ ਛੱਡੀਏ। ਆ ਵੀ ਕਾਲਾ ਹੋ ਗਿਆ ਦੇਖੋ।
ਲੋ ਜੀ, ਧੋ ਤੇ ਆਪਾਂ ਨੇ ਪੋਣੇ, ਦੇਖੋ ਕਿੰਨੇ ਵਧੀਆ ਨਿਕਲੇ, ਸਾਫ਼ ਸੁਥਰੇ। ਤੇ ਧੋ ਕੇ ਹੁਣ ਟੰਗ ਦਿੰਦੇ ਇਹਨਾਂ ਨੂੰ ਆਪਾਂ, ਹੋ ਤਾਂ ਕਵੇਲਾ ਗਿਆ ਥੋੜਾ ਜਿਹਾ। ਤੇ ਇਹ ਚਿੱਟੇ ਨੇ, ਇਹ ਥੋੜੇ ਜਿਹੇ ਕਲਰ ਦਾ ਫਰਕ ਹੈ ਇਹਦਾ। ਤੇ ਲੋ ਜੀ, ਧੰਧਿਆਈ ਸਾਰੀ ਨਿਕਲ ਗਈ ਇਹਨਾਂ ਚੋਂ ਵਧੀਆ। ਹੁਣ ਇੱਥੇ ਆਪਾਂ ਟੰਗ ਦਿੰਦੇ ਹਾਂ, ਸੁੱਕ ਜਾਣਗੇ। ਹੁਣ ਹੋ ਤਾਂ ਕਵੇਲਾ ਗਿਆ ਆਪਾਂ ਨੂੰ, ਤੇ ਸਵੇਰੇ ਸੁੱਕਣੇ ਪਾਵਾਂਗੇ ਆਪਾਂ। ਹੁਣ ਸੁੱਕ ਜਾਣੇ ਨੇ ਵੈਸੇ, ਪਾਣੀ ਨੁੱਚੜ ਜਾਣਾ ਇਹਨਾਂ ਦਾ ਪੂਰੀ ਅੰਦਰ। ਤੇ ਲੋ ਜੀ, ਹੁਣ ਇਹਨਾਂ ਨੂੰ ਨਿਚੋੜ ਦਈਏ। ਦੇਖੋ ਵਧੀਆ ਮੈਲ ਨਿਕਲ ਗਈ, ਸਾਫ਼ ਹੋ ਗਏ ਸਾਰੇ। ਤੇ ਹੁਣ ਇਹਨਾਂ ਨੂੰ ਆਪਾਂ ਸੁੱਕਣੇ ਪਾ ਦਈਏ, ਇੱਥੇ ਟੰਗ ਦਈਏ। ਤੇ ਲੋ ਜੀ, ਇੱਥੇ ਟੂਟੀ ਤੇ ਟੰਗ ਦਿੰਦੇ ਇਹਨਾਂ ਨੂੰ, ਇੱਥੇ ਪਾਣੀ ਨੁੱਚੜ ਜੂਗਾ, ਸਵੇਰੇ ਪਾਵਾਂਗੇ ਸੁੱਕਣੇ। ਜੀ ਵਾਹਿਗੁਰੂ ਜੀ, ਇਹ ਪਾਤੇ ਸੁੱਕਣੇ ਆਪਾਂ ਨੇ, ਪੂਰੀ ਮਸ਼ੀਨ ਤੇ ਹੀ ਪਾਤੇ। ਦੇਖੋ ਕਿੰਨੇ ਵਧੀਆ ਹੋ ਗਏ, ਸਾਫ਼ ਸਾਫ਼, ਸਾਰੀ ਧੰਧਿਆਈ ਲਹਿ ਗਈ ਇਹਨਾਂ ਤੋਂ ਹਨਾ। ਇਹ ਦੇਖੋ, ਉਰੇ ਸੁੱਕ ਜਾਣਗੇ, ਨਾਲੇ ਤਾਂ ਰੇਤਾ ਰੂਤਾ ਨਹੀਂ ਤੇ ਬਾਹਰ ਪਾਉਣ ਨਾਲੋਂ। ਇਹ ਦੇਖੋ ਸਾਫ਼ ਹੋ ਗਏ, ਕਿੰਨੇ ਵਧੀਆ ਚਿੱਟੇ ਨਿਕਲਿਆ। ਇਹ ਹੈਗਾ ਸੂਤੀ, ਇਹ ਦੇਖੋ ਕਿੰਨਾ ਸੋਹਣਾ ਨਿਕਲਿਆ ਆ, ਦਾਗ ਦੂਗ ਤੋਂ ਸਾਰੇ ਸਾਫ਼ ਹੋ ਗਏ। ਉਹਦੇ ਨਾਲੇ ਤਾਂ ਸੁੱਕ ਜਾਣਗੇ ਤੇ ਐਨ ਵਧੀਆ। ਦੇਖੋ ਕਿੰਨੇ ਵਧੀਆ ਨਿਕਲਿਆ ਹੈ, ਸਾਫ਼ ਪੋਣੇ ਆਪਣੇ। ਉਰੇ ਸੁੱਕਣੇ ਪਾਤੇ, ਉਰੇ ਸੁੱਕ ਜਾਣਗੇ ਬਾਹਰ ਨਾਲੋਂ ਹਵਾ ਨਾਲ। ਕਿੰਨੇ ਵਧੀਆ, ਨਾ ਮਲਣ ਦੀ ਲੋੜ, ਨਾ ਸਾਫ਼ ਕਰਨ ਦੀ ਲੋੜ। ਲੋ ਜੀ, ਪਾਤੇ ਆਪਾਂ।